ਪੰਜਾਬ ਦੇ ਵਿੱਚ ਪੰਜਾਬ ਰੋਡਵੇਜ ਪੀਆਰਟੀਸੀ ਪੰਨਬਸ ਇਹਨਾਂ ਦੇ ਮੁਲਾਜ਼ਮ ਦੀ ਹੜਤਾਲ ਚੱਲ ਰਹੀ ਹੈ ਤੁਸੀਂ ਦੇਖ ਰਹੇ ਆ ਕਿ ਕਿਤੇ ਵੀ ਪੰਜਾਬ ਦੀ ਸਰਕਾਰੀ ਬੱਸ ਨਹੀਂ ਲੱਭਦੀ ਚੜ੍ਹਨ ਵਾਸਤੇ ਕਿਤੇ ਜਾਣ ਵਾਸਤੇ ਉਹਦਾ ਇੱਕ ਵੱਡਾ ਵਾੜਾ ਕਾਰਨ ਹੈ ਇਹ ਕੋਈ ਆਪਣੀਆਂ ਮੰਗਾਂ ਵਾਸਤੇ ਹੜਤਾਲ ਨਹੀਂ ਹੈ ਮੁਲਾਜ਼ਮਾਂ ਦੀ ਇਹ ਲੋਕ ਪੰਜਾਬ ਦੇ ਹੱਕਾਂ ਲਈ ਲੜ ਰਹੇ ਹੈ ਪੰਜਾਬ ਦੀਆਂ ਸਵਾਰੀਆਂ ਪੰਜਾਬ ਦੇ ਲੋਕਾਂ ਦੀ ਸਹੂਲਤਾਂ ਲਈ ਲੜ ਰਹੇ ਆ ਪੰਜਾਬ ਦੇ ਵਿੱਚ ਹੋ ਰਿਹਾ ਰੋਡਵੇਜ਼ ਡਿਪਾਰਟਮੈਂਟ ਦੇ ਵਿੱਚ ਵੱਡਾ ਕਾਪੜਾ ਤੇ ਘਾੜਨ ਵਾਸਤੇ ਲੜ ਰਹੇ ਪੰਜਾਬ ਕੋਲ ਪਹਿਲਾਂ 39 ਬਸ 3900 ਬਸਾਂ ਸੀ ਪੀਆਰਟੀਸੀ ਤੇ ਪਨ ਬਸ ਨੂੰ ਸਾਰੀਆਂ ਮਿਲਾ ਕੇ ਰੋਡਵੇਜ਼ ਦੇ ਵਿੱਚ ਤੇ ਉਹ ਪਿਛਲੇ 4 ਸਾਲਾਂ ਦੇ ਵਿੱਚ ਬੱਸਾਂ ਕੰਡਮ ਹੋਈ ਜਾ ਰਹੀਆਂ ਤਾਂ ਘਟ ਕੇ 1900 ਬਸ ਰਹਿ ਗਈ ਹੈ ਲੇਕਿਨ ਤੁਸੀਂ ਹੈਰਾਨ ਹੋਗੇ ਕਿ ਬੜੀ ਇਨਕਲਾਬੀ ਜਿਹੜੀ ਸਰਕਾਰ ਹੈ ਭਗਵੰਤ ਮਾਨ ਜੀ ਦੀ ਪਿਛਲੇ 4 ਸਾਲਾਂ ਦੇ ਵਿੱਚ ਇਹਨਾਂ ਨੇ ਇੱਕ ਵੀ ਬੱਸ ਨਵੀਂ ਨਹੀਂ ਪਾਈ ਕੱਢੀ ਜਾ ਰਹੀਆਂ ਬੱਸਾਂ 1900 ਪਰ ਆ ਗਈਆਂ 4000 ਤੋਂ ਤੇ ਉਸ ਤੋਂ ਅੱਗੇ ਇਹ ਪਹਿਲਾਂ ਕਹਿੰਦੇ ਹੁੰਦੇ ਸੀ ਜੀ ਬਾਦਲ ਲੁੱਟ ਕੇ ਖਾ ਗਏ ਬੜਾ ਤੁਸੀਂ ਸੁਣਿਆ ਪਗਵਾਨ ਤਮਾਨ ਨੂੰ ਕਿ ਜੀ ਬਾਦਲਾ ਨੇ ਪ੍ਰਾਈਵੇਟ ਬੱਸਾਂ ਪਾਲੀਆਂ ਸਾਰਾ ਕੁਝ ਬੱਸਾਂ ਦਾ ਰੋਡਵੇ ਦਾ ਉਹੀ ਦੱਬ ਲੇਗੇ ਉਹਨਾਂ ਦੀਆਂ ਤਾਂ ਇਹ ਬੰਦ ਨਹੀਂ ਕਰ ਸਕੇ ਜਿੱਦਣ ਕੁਰਸੀ 'ਤੇ ਆ ਗਏ ਉਹਨਾਂ ਦੀਆਂ ਬੱਸਾਂ ਬਾਰੇ ਕੁਝ ਨਹੀਂ ਬੋਲੇ ਲੇਕਿਨ ਅੱਜ ਉਹਨਾਂ ਦੇ ਹੀ ਰਾਸਤੇ 'ਤੇ ਚੱਲ ਕੇ 500 ਬੱਸ ਪ੍ਰਾਈਵੇਟ ਪਾ ਰਹੇ ਆ ਉਹ ਵੀ ਸਾਰੀਆਂ ਦਿੱਲੀ ਨੂੰ ਵੱਡੀਆਂ ਬੱਸਾਂ ਤੇ ਉਹ ਸਾਰਿਆਂ ਆਪਣੇ ਹੀ ਬੰਦੇ ਨੂੰ ਦਿੱਲੀ ਦੇ ਬੰਦੇ ਨੂੰ ਦੇ ਰਹੇ ਆ ਟੈਂਡਰ ਹੋ ਰਿਹਾ ਇਸ ਕਰਕੇ ਹੜਤਾਲ ਹੋਈ ਹੈ ਇਹ ਜੋੜੇ ਲੋਕ ਹੜਤਾਲ ਇਹਨਾਂ ਨੇ ਕਰਨੀ ਸੀ ਗੇਟ ਰੈਲੀ ਲੇਕਿਨ ਸਰਕਾਰ ਨੇ ਤੜਕੇ ਹੀ 4 ਵਜੇ ਸਾਰੇ ਰੋਡਵੇ ਤੇ ਮਲਾਜਮ ਆ ਰਹੇ ਉਹਨਾਂ ਦੇ ਲੀਡਰ ਚੱਕ ਲੈ ਘਰਾਂ ਤੋਂ ਆ ਕੇ ਰੋਡ ਰੈਲੀ ਕਰਨੇ ਨਹੀਂ ਦਿੱਤੀ ਉਹਨਾਂ ਨੇ ਚੱਕਾ ਜਾਮ ਕਰਿਆ 200 ਬੰਦੇ ਪਰ ਪਰਚਾ ਦਰਜ ਕਰਤਾ ਦੋ ਸਾਨੂੰ ਅਰੈਸਟ ਕਰਕੇ ਅੰਦਰ ਕਰਤਾ ਹੈ ਐਸਜੀਐਮ ਤੇ ਤਹਿਸੀਲਦਾਰਾਂ ਨੂੰ ਕਹਤਾ ਇਹਨਾਂ ਦੀ ਜ਼ਮਾਨਤ ਨਹੀਂ ਲੈਣੀ ਹੁਣ ਉਹ ਬੰਦੇ ਅੰਦਰ ਹੈ ਉਹ ਲੜ ਕਾਦੇ ਵਾਸਤੇ ਰਹੇ ਆ ਪੰਜਾਬ ਦੇ ਹੱਕਾਂ ਵਾਸਤੇ ਲੜ ਰਹੇ ਕੋਈ ਆਪਣੀ ਤਨਖਾਹ ਬਣਾਉਣ ਵਾਸਤੇ ਨਹੀਂ ਕਹਿ ਰਿਹਾ ਕੋਈ ਉਹਨਾਂ ਦੀ ਆਪਣੀਆਂ ਮੰਗਾਂ ਨਹੀਂ ਉਹਨਾਂ ਦੀਆਂ ਮੰਗਾਂ ਇਹ ਹੈ ਕਿ ਜੇ ਬੱਸਾਂ ਪਾਉਣੀਆਂ ਤਾਂ ਸਰਕਾਰੀ ਪਾਓ ਮੈਂ ਮੁੱਖ ਮੰਤਰੀ ਬਣਿਆ ਸਾਡੇ ਕੋਲ 3 111 ਦਿਨ ਮਿਲੇ 111 ਦਿਨਾਂ ਦੇ ਵਿੱਚ ਮੈਂ ਰੋਡਵੇਜ ਦੇ ਵਿੱਚ ਅਸੀਂ 500 ਬੱਸਾਂ ਪਾ ਗਏ 900 ਬੱਸਾਂ ਪਿਛਲੀ ਕਾਂਗਰਸ ਸਰਕਾਰ ਚ ਪਈਆਂ ਲੇਕਿਨ ਇਹ ਸਰਕਾਰ ਨੇ ਅੱਜ ਤੱਕ ਕੋਈ ਨਾ ਤਾਂ ਬੱਸ ਨਵੀਂ ਪਾਈ ਹੈ ਖੂਨ ਜਿਹੜੀਆਂ 500 ਪਾਉਣ ਲੱਗੇ ਆ ਉਹ ਪ੍ਰਾਈਵੇਟ ਹੈ ਇੱਥੇ ਤੱਕ ਉਹਦੇ ਸ਼ਰਤ ਹੈ ਕਿ ਜੇ ਬੱਸ ਨਹੀਂ ਚੱਲੇਗੀ ਘਰ ਖੜੀ ਰਹੇਗੀ ਤਾਂ ਉਹਨੂੰ 250 ਕਿਲੋਮੀਟਰ ਦੇ ਪੈਸੇ ਘਰ ਖੜੀ ਨੂੰ ਮਿਲਣੇ ਪੰਜਾਬੀਓ ਇਹ ਦਿੱਲੀ ਵਾਲੇ ਲੁੱਟਣ ਆ ਗਏ ਐ ਤੇ ਸਾਡੇ ਵਾਲੇ ਮੁੱਖ ਮੰਤਰੀ ਢੁੱਡੂ ਨੇ ਗੋਡੇ ਟੇਕੇ ਹੋਏ ਐ ਸਾਡਾ ਰੋਡਵੇ ਦਾ ਸਿਸਟਮ ਵੀ ਸਾਰਾ ਦਿੱਲੀ ਵਾਲੇ ਲਜਾ ਰਹੇ ਐ ਦਿੱਲੀ ਦਾ ਇੱਕ ਵਰਮਾ ਪਤਾ ਨਹੀਂ ਕੀ ਨਾਮ ਐ ਬੰਦੇ ਦਾ ਉਹ ਸਾਰੀਆਂ ਬੱਸਾਂ ਪਾਰਿਆ ਉਹਦੇ ਪਿੱਛੇ ਆਮ ਆਦਮੀ ਪਾਰਟੀ ਦੇ ਲੀਡਰ ਐ ਬੱਸਾਂ ਸਾਰੀਆਂ ਇਹਨਾਂ ਦੀਆਂ ਪੈ ਰੀਆਂ ਬਾਦਲਾਂ ਚ ਚਲੋ ਇੱਕ ਗੱਲ ਤਾਂ ਹੈਗੀ ਸੀ ਉਹ ਸਾਹਮਣੇ ਆ ਕੇ ਕਹਿੰਦੇ ਸੀ ਕਿ ਸਾਡੀਆਂ ਬੱਸਾਂ ਇਹਨਾਂ ਨੇ ਸਾਹਮਣੇ ਆ ਕੇ ਵੀ ਨਹੀਂ ਕਹਿਣਾ ਕਿ ਸਾਡੀਆਂ ਬੱਸਾਂ ਬੱਸਾਂ ਸਾਰੀਆਂ ਇਹਨਾਂ ਦੀਆਂ ਆਪਣੀਆਂ ਹੀ ਪੈ ਰਹੀਆਂ 500 ਬੱਸ ਜਿਹੜੀ ਸਰਕਾਰ ਦੀ ਪੈਣੀ ਚਾਹੀਦੀ ਸੀ ਇਹਨਾਂ ਨੇ ਬਾਹਰ ਦੇ ਬੰਦਿਆਂ ਨੂੰ ਦੇਤੀ ਹੈ ਇਸ ਕਰਕੇ ਪੰਜਾਬ ਦਾ ਚੱਕਾ ਜਾਮ ਹੈ ਇਹਦੇ ਵਿੱਚ ਸਾਨੂੰ ਰੋਡਵੇਜ਼ ਤੇ ਮਲਾਜਮਾਂ ਦੀ ਮਦਦ ਕਰਨੀ ਚਾਹੀਦੀ ਉਹ ਪੰਜਾਬ ਵਾਸਤੇ ਲੜ ਰਹੇ ਉਹ ਪੰਜਾਬੀਅਤ ਵਾਸਤੇ ਲੜ ਰਹੇ ਜਿਹੜੇ ਬਾਹਰ ਤੋਂ ਲੋਕ ਲੁੱਟ ਕੇ ਆ ਰਹੇ ਉਹਨਾਂ ਵਾਸਤੇ ਲੜ ਰਹੇ ਜਿੱਥੇ ਵੀ ਉਹਨਾਂ ਦੀ ਰੈਲੀ ਹੁੰਦੀ ਹੈ ਉਹਨਾਂ ਦਾ ਸਪੋਰਟ ਕਰੋ ਉਹਨਾਂ ਦੀ ਆਪਾਂ ਜ਼ਮਾਨਤਾ ਕਰਾਈਏ ਉਹ ਆਪਣੇ ਪੇਟ ਵਾਸਤੇ ਨਹੀਂ ਲੜ ਰਹੇ ਆਪਣੇ ਭਾਈ ਪਤੀਜੇ ਵਾਸਤੇ ਲੜ ਰਹੇ ਉਹ ਪੰਜਾਬ ਆ ਤੇ ਲੜ ਰਹੇ ਤੇ ਪੰਜਾਬ ਵਾਸਤੇ ਜਿਹੜਾ ਗੱਲ ਕਰਦਾ ਉਹਨੂੰ ਭਗਵੰਤ ਮਾਨ ਚੱਕ ਕੇ ਅੰਦਰ ਕਰ ਦਿੰਦਾ ਕਿਉਂਕਿ ਫਾਇਦੇ ਸਾਰੇ ਦਿੱਲੀ ਵਾਲੇ ਲੈ ਜਾ ਰਹੇ ਸੋ ਮੈਂ ਪੀ ਆਰਟੀਸੀ ਪੰਜਾਬ ਰੋਡ ਵੇਜ਼ ਦੇ ਕਰਮਚਾਰੀਆਂ ਦੀ ਹੜਤਾਲ ਦਾ ਪੂਰਾ ਸਮਰਥਨ ਕਰਦਾ ਤੇ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਕਿ ਜਿਹੜੀਆਂ ਬਾਹਰ ਦੇ ਬੰਦਿਆਂ ਨੂੰ 500 ਬੱਸਾਂ ਪ੍ਰਾਈਵੇਟ ਨੂੰ ਪਾ ਕੇ ਦੇ ਰਹੇ ਉਹੀ ਕੰਮ ਜਿਹਦੇ ਪਿੱਛੇ ਤੁਸੀਂ ਰੋਲਾ ਪਾ ਕੇ ਸਰਕਾਰ ਬਾਦਲਾਂ ਦੀ ਤੇ ਕਾਂਗਰਸ ਦੀ ਤੋੜੀ ਹੈ ਅੱਜ ਤੁਸੀਂ ਉਸੇ ਰਾਹ ਦੇ ਤੁਰ ਪਏ ਆ ਪੰਜਾਬ